4, 105, 99।
ਓਏ, ਕਿਹੜੀ ਪਿਓ ਵਾਲੀ ਗਿਣਤੀ ਲੱਗ ਪਿਆ ਐਂ?
69, 59, 39, 19, 9।
ਓਏ ਟੁੰਡਿਆ।
ਹਾਂ?
ਇਹਦਾ ਪਤਾ ਤੇ ਕਰ, ਇਹ ਸ਼ੈ ਕੀ ਏ?
ਓਏ ਸ਼ੁਕਰ ਐ, ਤੈਨੂੰ ਵੀ ਕੋਈ ਕਮਜ਼ੋਰ ਕਰਨ ਵਾਲੀ ਸ਼ੈ ਨਜ਼ਰ ਪਈ ਐ।
ਜ਼ਰਾ ਉੱਠ ਕੇ ਖਲੋਏਂਗਾ? ਕੱਦ ਕਾਠ ਤੇ ਵਿਖਾ।
ਓਏ ਬੜੇ ਗੌਰ ਨਾਲ ਵੇਖਣ ਡਈ ਐ, ਜੇ ਨਹੀਂ ਚੰਗਾ ਬਣਿਆ ਢਾਹ ਕੇ ਬਣਾ ਲੈਨੇ ਆਂ ਦੁਬਾਰਾ। ਰਿਸ਼ਤਾ ਕਰਨਾ ਈ ਇਹਨੂੰ?
ਗੱਲ ਨਹੀਂ ਬਣੀ।
ਓ ਜੇ ਇੱਧਰ ਨਹੀਂ ਬਣੀ ਤੇ ਇੱਧਰ ਝਾਤੀ ਮਾਰ ਲੈ, ਸ਼ਾਇਦ ਕੁਝ ਨਿਕਲ ਆਵੇ, ਭਾਵੇਂ ਸੱਪ ਹੀ ਨਿਕਲ ਆਵੇ।
ਬੜੀਆਂ ਮਾਵਾਂ ਦੇ ਪੁੱਤਰ ਵੇਖੇ, ਪਿੰਡ ਪਿੰਡ ਘੁੰਮੀ, ਪਰ ਭਰਤਪੁਰ ਦੇ ਜ਼ੈਲਦਾਰ ਦਾ ਕੋਈ ਜੋੜ ਨਹੀਂ ਲੱਭਿਆ।
ਕਿਹੜੇ ਜ਼ੈਲਦਾਰ ਦੀ ਗੱਲ ਪਈ ਕਰਦੀ ਏਂ? ਮੈਂ ਤਾਂ ਇਹ ਨਾਂ ਹੀ ਪਹਿਲੀ ਵਾਰੀ ਸੁਣਿਆ ਏ।
ਓਏ ਹੋਣਾ ਕੋਈ ਬੀਣ ਬੂਣ ਵਜਾ ਕੇ ਸੱਪ ਕੱਢਣ ਵਾਲਾ।
ਜਾ, ਜਾ ਕੇ ਉਹਨੂੰ ਮੇਰਾ ਨਾਂ ਦੱਸ। ਜੇ ਰਾਤੀਂ ਸੌਂ ਜਾਏ ਤਾਂ ਮੈਨੂੰ ਗੁਲਾਬੋ ਦਾ ਪੁੱਤਰ ਨਾ ਆਖੀਂ।
ਤੂੰ ਉਹਨੂੰ ਮੇਰੀ ਤਰ੍ਹਾਂ ਫਕੀਰ ਕਰ ਸਕਦਾ ਐਂ?
ਓ ਲੈ, ਓਏ ਆਹ ਜਿਹੜੇ ਸਾਰੇ ਸੜਕਾਂ ਤੇ ਫਕੀਰ ਮੰਗਦੇ ਫਿਰਦੇ ਆ, ਇਹਦੇ ਤੇ ਕੀਤੇ ਆ।
ਸੱਚੀ?
ਫਕੀਰ ਨੂੰ ਤੇ ਫੇਰ ਵੀ ਮੰਗਿਆਂ ਕੁਝ ਮਿਲ ਜਾਂਦਾ ਏ। ਜੇ ਮੇਰੇ ਹੱਥ ਉਹਨੂੰ ਲੱਗ ਗਏ ਤਾਂ ਉਹਨੂੰ ਕਿਸੇ ਮੰਗਿਆਂ ਵੀ ਕੁਝ ਨਹੀਂ ਦੇਣਾ।
ਮੰਨ ਲਵਾਂ ਕਿ ਉਹ ਮੇਰੀ ਤਰ੍ਹਾਂ ਪਾਗਲ ਹੋ ਕੇ ਗਲੀ ਗਲੀ ਫਿਰੂਗਾ?
ਜੇ ਜ਼ੈਲਦਾਰ ਤੇਰੇ ਕਿਸੇ ਪੁਰਾਣੇ ਫੱਟ ਦਾ ਨਾਂ ਏ, ਤੇ ਫੇਰ ਛੇਤੀ ਦੱਸ ਮੁਟਿਆਰੇ, ਮੈਂ ਉਹਦੀ ਇੱਕ ਇੱਕ ਬੋਟੀ ਕੋਲੋਂ ਤੇਰਾ ਬਦਲਾ ਲਵਾਂਗਾ।
ਨਹੀਂ, ਨਹੀਂ, ਤੂੰ ਭਰਤਪੁਰ ਜਾਂਦੇ ਹੀ ਮਰ ਜਾਏਂਗਾ।
ਕਿਉਂ? ਉੱਥੇ ਕੋਈ ਬਿਮਾਰੀ ਫੈਲੀ ਏ?
ਤੂੰ ਚੁੱਪ ਕਰ ਟੁੰਡਿਆ, ਤੂੰ ਆਪਣਾ ਦੁੱਖ ਦੱਸ ਮੁਟਿਆਰੇ।
ਇੱਕੋ ਹੀ ਖੁਆਇਸ਼ ਹੈ ਕਿ ਉਹਨੂੰ ਆਪਣੀ ਤਰ੍ਹਾਂ ਰੋਂਦਿਆਂ ਵੇਖਾਂ।
ਓਏ ਬਾਈ, ਕਿਸ ਪਾਗਲ ਦੀਆਂ ਗੱਲਾਂ ਚ ਆਉਣ ਡਿਆ ਤੂੰ? ਓਏ ਇਹਦਾ ਕੀ ਪਤਾ, ਉੱਧਰ ਜਾ ਕੇ ਸਾਡੇ ਸਿਰ ਚ ਇੱਟ ਕੱਢ ਮਾਰੇ।
ਨਹੀਂ ਓਏ, ਇਹ ਭਾਵੇਂ ਸਾਨੂੰ ਆਪਣਾ ਦੁੱਖ ਨਾ ਦੱਸੇ, ਅਸਾਂ ਭਰਤਪੁਰ ਜ਼ਰੂਰ ਵੇਖਣਾ ਏ।
ਤੇਰੇ ਸਦਕੇ ਤੇਰੀਆਂ ਸਾਰੀਆਂ ਬਲਾਵਾਂ ਦੂਰ।
ਓਏ ਬੱਲੇ, ਸਾਡੀਆਂ ਸਾਰੀਆਂ ਬਲਾਵਾਂ ਦੂਰ, ਪਰ ਤੂੰ ਸਾਨੂੰ ਇਹ ਦੱਸ ਭਈ ਉੱਥੇ